ਕਾਲੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੋਲ ਆਪਣੇ ਭਤੀਜਿਆਂ ਨੂੰ ਲੈ ਕੇ ਆਇਆ। ਉਹ ਵੇਖੋ ਸਿਖਾ ਕੇ ਲਿਆਇਆ। ਉਹਨੇ ਆਖਿਆ, ਜਦੋਂ ਤੁਸੀਂ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਜਾਣਾ, ਉਦੋਂ ਤੁਸਾਂ ਆਪਣੇ ਢਿੱਡ ਤੇ ਹੱਥ ਮਾਰ ਕੇ ਆਵਾਜ਼ ਕਰਨੀ ਹੈ। ਉਹ ਜਦੋਂ ਕਤਾਰ ਵਿੱਚ ਲੱਗੇ ਮਹਾਰਾਜ ਦੇ ਦਰਸ਼ਨ ਕਰ ਰਹੇ ਆ, ਜਦੋਂ ਉਹ ਨੇੜੇ ਗਏ ਤੇ ਉਹਨਾਂ ਨੇ ਆਪਣੇ ਨੰਗੇ ਢਿੱਡਾਂ ਤੇ ਹੱਥ ਮਾਰੇ। ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਨੇ ਪੁੱਛਿਆ, ਭਾਈ ਕਾਲੇ ਕੌਣ? ਕਹਿੰਦਾ, ਮਹਾਰਾਜ ਮੇਰੇ ਭਤੀਜੇ ਆ। ਸਾਹਿਬ ਆਖਿਆ, ਇਸ ਤਰ੍ਹਾਂ ਕਿਉਂ ਕਰਦੇ ਆ? ਜਦੋਂ ਜਾਣੀ ਜਾਣ ਪਾਤਸ਼ਾਹ ਨੇ ਬਚਨ ਆਖਿਆ, ਉਹ ਕਹਿੰਦਾ, ਮਹਾਰਾਜ ਇਹ ਅਨਾਥ ਆ, ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ, ਇਹ ਇਦਾਂ ਤਾਂ ਕਰਦੇ ਆ ਵੀ ਤੁਸੀਂ ਕਿਰਪਾ ਕਰੋ, ਇਹਨਾਂ ਦੀ ਇਹ ਭੁੱਖ, ਇਹਨਾਂ ਦੀ ਇਹ ਗਰੀਬੀ ਮੁੱਕ ਜਾਏ। ਸਹਿ ਸੁਭਾਅ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਆਖਿਆ, ਹਜ਼ੂਰ ਕਹਿਣ ਲੱਗੇ, ਤੁਸੀਂ ਇਹ ਆਖਦੇ ਉਹਨਾਂ ਦੀ ਭੁੱਖ ਮਿਟ ਜਾਏ, ਇਹ ਰਾਜੇ ਹੋਣਗੇ, ਇਹਨਾਂ ਦੇ ਘੋੜੇ ਜਮਨਾ ਤੱਕ ਜਾ ਕੇ ਪਾਣੀ ਪੀਣਗੇ। ਮਹਾਰਾਜ ਦੇ ਬਚਨ ਹੋਏ। ਉਹ ਭਾਈ ਕਾਲੇ ਜਦੋਂ ਘਰ ਗਿਆ, ਉਹਦੀ ਘਰ ਵਾਲੀ ਆਖਿਆ, ਉਹਨੇ ਬਿਰਤਾਂਤ ਜਾ ਕੇ ਦੱਸਿਆ, ਉਹ ਕਹਿੰਦਾ ਅੱਜ ਐਸਾ ਹੋਇਆ। ਉਹਨੇ ਆਖਿਆ ਵੀ ਇਹਨਾਂ ਲਈ ਤੇ ਮੰਗ ਲਿਆ, ਤੇ ਆਹ ਜਿਹੜੇ ਤੇਰੇ ਨਿਆਣੇ ਤੁਰੇ ਫਿਰਦੇ ਆ, ਇਹਨਾਂ ਵਾਸਤੇ ਕੀ ਮੰਗਿਆ? ਇਹ ਸਾਰੀ ਉਮਰ ਇਹਨਾਂ ਦੀਆਂ ਬੁੱਤੀਆਂ ਕਰਨਗੇ, ਤੇਰੇ ਭਤੀਜੇ ਰਾਜੇ ਹੋਣਗੇ ਤੇ ਇਹ ਇਹਨਾਂ ਦੇ ਚਾਕਰ ਹੋਣਗੇ। ਉਹਦੇ ਜਦੋਂ ਘਰ ਵਾਲੀ ਨੇ ਇਹ ਮਿਹਣੇ ਮਾਰੇ, ਉਹ ਫਿਰ ਮਹਾਰਾਜ ਕੋਲ ਗਿਆ ਆਪਣੇ ਬੱਚੇ ਲੈ ਕੇ। ਉਹਨੇ ਆਖਿਆ, ਮਹਾਰਾਜ ਤੁਸੀਂ ਇਹਨਾਂ ਨੂੰ ਤੇ ਅਸੀਸ ਦਿੱਤੀ ਹੈ, ਤੇ ਆ ਮੇਰੇ ਬੱਚਿਆਂ ਬਾਰੇ ਵੀ ਸੋਚੋ, ਇਹ ਤੇ ਸਾਰੀ ਉਮਰ ਚਾਕਰੀ 'ਚ ਕੱਢ ਦੇਣਗੇ। ਸਾਹਿਬ ਆਖਿਆ, ਨਹੀਂ, ਇਹ ਵੀ ਇੱਥੇ ਚੰਗੇ ਰਾਹਕ ਹੋਣਗੇ, ਚੰਗੇ ਕਿਸਾਨ ਹੋਣਗੇ, ਇਹਨਾਂ ਦਾ ਚੰਗਾ ਕਰਮ ਹੋਏਗਾ। ਜੇ ਉਹ ਰਾਜੇ ਹੋਣਗੇ ਤੇ ਤੋਟ ਇਹਨਾਂ ਨੂੰ ਵੀ ਕਿਸੇ ਚੀਜ਼ ਦੀ।